ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਦਾ ਨਾਮ ਹੈ ਦੋ ਹੰਝੂ। ਕਹਾਣੀ ਨੂੰ ਲਿਖਿਆ ਹੈ ਪ੍ਰਸਿੱਧ ਕਹਾਣੀਕਾਰ ਮਹਿੰਦਰ ਸਿੰਘ ਜੋਸ਼ੀ ਜੀ ਨੇ। ਇੱਕ ਪਿੰਡ ਦੀ ਸੱਥ ਵਿੱਚ ਇੱਕ ਨੌਜਵਾਨ ਤੇ ਇੱਕ ਬਜ਼ੁਰਗ ਬੈਠੇ ਨੇ। ਉਹ ਕਿਸੇ ਦੇ ਘਰੋਂ ਢੋਲ ਢਮੱਕੇ ਆਉਣ ਦੀ ਆਵਾਜ਼ ਵੱਲ ਆਪਣੇ ਕੰਨ ਕਰ ਰਹੇ ਨੇ। ਪਿੰਡ ਦੇ ਵਿੱਚ ਜਦੋਂ ਕਿਸੇ ਦੇ ਵਿਆਹ ਹੁੰਦਾ, ਬੈਂਡ ਵਾਜੇ ਵੱਜਦੇ ਆ, ਤਾਂ ਅਕਸਰ ਸੱਥ ਦੇ ਵਿੱਚ ਬੈਠੇ ਲੋਕੀ ਜਿਹੜੇ ਉਸ ਵਿਆਹ ਬਾਰੇ ਗੱਲਾਂ ਕਰਦੇ ਆ। ਇੰਨੇ ਨੂੰ ਉਹਨਾਂ ਕੋਲ ਇੱਕ ਹੋਰ ਬਜ਼ੁਰਗ ਆਉਂਦਾ, ਜਿਨ੍ਹਾਂ ਦੀਆਂ ਲੱਤਾਂ ਦਾ ਮਾਸ ਢਲਕਿਆ ਹੋਇਆ ਸੀ, ਹੱਥ ਦੇ ਵਿੱਚ ਸੋਟੀ ਫੜੀ ਹੋਈ ਸੀ ਤੇ ਬਹੁਤ ਹੀ ਬਿਰਧ ਅਵਸਥਾ ਦੇ ਵਿੱਚ ਸੀ ਉਹ। ਉਹ ਵੀ ਉਹਨਾਂ ਕੋਲ ਆ ਕੇ ਖੜ੍ਹ ਜਾਂਦਾ। ਜਿਹੜਾ ਉਹ ਨੌਜਵਾਨ ਆ, ਉਹ ਆਪਣੇ ਕੋਲ ਬੈਠੇ ਬਜ਼ੁਰਗ ਸਾਧੂ ਨੂੰ ਪੁੱਛਦਾ ਕਿ ਕਿਹਨਾਂ ਦੇ ਵਿਆਹ ਸੀ? ਤਾਂ ਉਹ ਦੱਸਦਾ ਕਿ ਨੰਬਰਦਾਰਾਂ ਦੇ ਮੁੰਡੇ ਦਾ ਵਿਆਹ ਸੀ। ਨੌਜਵਾਨ ਕਹਿੰਦਾ, ਅੱਛਾ। ਉਹ ਕਹਿੰਦਾ, ਹਾਂ। ਕਹਿੰਦਾ, ਨੰਬਰਦਾਰਾਂ ਦੀ ਨੂੰਹ ਆ ਪਰੀਆਂ ਵਰਗੀ, ਇੰਨੀ ਸੋਹਣੀ ਸੁਨੱਖੀ, ਇਹੋ ਜਿਹੀ ਨੂੰਹ ਤਾਂ ਅੱਜ ਤੱਕ ਕਿਸੇ ਦੇ ਨਹੀਂ ਆਈ ਪਿੰਡ 'ਚ। ਤਾਂ ਉਹ ਮੁੰਡਾ ਹੱਸਦਾ ਹੋਇਆ ਕਹਿੰਦਾ, ਅੱਛਾ। ਕਹਿੰਦਾ, ਮੁੰਡੇ ਦਾ ਮੂੰਹ ਤਾਂ ਐਂ ਆ ਜਿਵੇਂ ਕਿਸੇ ਲੰਗੂਰ ਤੋਂ ਉਧਾਰਾ ਲਿਆ ਹੁੰਦਾ। ਤਾਂ ਉਹ ਬਜ਼ੁਰਗ ਕਹਿੰਦਾ ਕਿ ਕਾਕਾ, ਅਗਲੇ ਦੇ ਜ਼ਮੀਨ ਆ, ਘਰ-ਬਾਰ ਚੰਗਾ, ਵਹੁਟੀਆਂ ਮੁੰਡੇ ਨੂੰ ਨਹੀਂ, ਜ਼ਮੀਨ ਤੇ ਘਰ-ਬਾਰ ਨੂੰ ਮਿਲਦੀਆਂ ਨੇ। ਤਾਂ ਉਹ ਜਿਹੜਾ ਕੋਲੇ ਮੁੰਡਾ ਬੈਠਾ ਹੁੰਦਾ, ਉਹ ਵੀ ਹੱਸ ਪੈਂਦਾ, ਕਹਿੰਦਾ, ਹਾਂਜੀ ਤੁਸੀਂ ਸਹੀ ਕਿਹਾ ਵੀ ਮੁੰਡਾ ਭਾਵੇਂ ਕਿਹੋ ਜਿਹਾ ਵੀ ਹੋਵੇ, ਪਰ ਜੇ ਜ਼ਮੀਨ ਤੇ ਘਰ-ਬਾਰ ਹੋਵੇ ਨਾ, ਤਾਂ ਵੀ ਲੋਕ ਰਿਸ਼ਤਾ ਸੋਹਣੀਆਂ ਸੋਹਣੀਆਂ ਕੁੜੀਆਂ ਦਾ ਕਰ ਦਿੰਦੇ ਨੇ। ਤਾਂ ਜਿਹੜਾ ਬਜ਼ੁਰਗ ਤੀਜਾ ਆ ਕੇ ਖੜ੍ਹਾ ਸੀ, ਉਹ ਅੱਖਾਂ ਦੇ ਵਿੱਚੋਂ ਹੰਝੂ ਸੁੱਟਦਾ ਹੋਇਆ ਬੋਲਿਆ, ਨਹੀਂ, ਕਹਿੰਦਾ, ਕਾਕਾ ਤੁਹਾਡਾ ਵਹਿਮ ਆ, ਤੀਵੀਂ ਘਰ ਨੂੰ ਨਹੀਂ, ਤੀਵੀਂ ਤਾਂ ਭਾਗ ਨੂੰ ਜੁੜਦੀ ਆ। ਇਹ ਕਹਿ ਕੇ ਉਹਨੇ ਆਪਣੀਆਂ ਅੱਖਾਂ ਦੇ ਵਿੱਚੋਂ ਅਟਕੇ ਹੋਏ ਦੋ ਹੰਝੂ ਆ ਜਿਹੜੇ ਉਹ ਪਰਨੇ ਨਾਲ ਸਾਫ਼ ਕੀਤੇ। ਉਹ ਨੌਜਵਾਨ ਮੁੰਡੇ ਨੂੰ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਹੰਝੂ ਦਿਸ ਗਏ ਸੀ, ਪਰ ਉਹਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਨੂੰ ਪਤਾ ਨਹੀਂ ਲੱਗਿਆ। ਉਹਨੇ ਪਰੇ ਮੂੰਹ ਕਰ ਲਿਆ ਤੇ ਓਨੇ ਟਾਈਮ 'ਚ ਬਜ਼ੁਰਗ ਨੇ ਆਪਣੀਆਂ ਅੱਖਾਂ ਪੂੰਝ ਲਈਆਂ। ਉਸ ਨੌਜਵਾਨ ਨੇ ਬਜ਼ੁਰਗ ਦੀ ਬਾਂਹ ਫੜ ਕੇ ਉਹਨੂੰ ਕੋਲ ਥੜ੍ਹੀ ਤੇ ਬਿਠਾ ਲਿਆ ਤੇ ਉਹਨੂੰ ਕਹਿੰਦੇ ਵੀ ਕੀ ਮਤਲਬ ਹੈ ਤੁਹਾਡਾ, ਤੁਸੀਂ ਮੈਨੂੰ ਗੱਲ ਦੱਸੋ। ਤਾਂ ਉਹ ਕਹਿੰਦਾ ਕਿ ਚੱਲ ਫਿਰ ਤੂੰ ਗੱਲ ਹੀ ਸੁਣ ਲਾ। ਉਹ ਬਜ਼ੁਰਗ ਆਪਣੀ ਹੱਡ ਬੀਤੀ ਸੁਣਾਉਣ ਲੱਗਿਆ। ਕਹਿੰਦਾ, ਮੇਰੀ ਮਾਂ ਤੇ ਮੇਰੇ ਪਿਓ ਦੇ ਮੈਂ ਇਕਲੌਤੀ ਔਲਾਦ ਸੀ। ਮੇਰੀ ਇੱਕ ਛੋਟੀ ਭੈਣ ਸੀ, ਦੋ ਭੈਣ ਭਰਾ ਸੀ ਤੇ ਸਾਡੇ ਮਾਂ ਪਿਓ ਦੀ ਆਪਸ ਵਿੱਚ ਜਮਾਂ ਨਹੀਂ ਬਣਦੀ ਸੀ। ਮੇਰੀ ਮਾਂ ਅੱਤ ਦਰਜੇ ਦੀ ਅੜਬ ਔਰਤ ਸੀ। ਐਡੀ ਕਹਿੰਦਾ ਭੈੜੀ ਸੀ, ਸਾਰਾ ਦਿਨ ਕਿਚ-ਕਿਚ ਕਰਦੀ ਰਹਿੰਦੀ। ਮੇਰਾ ਪਿਓ ਉਹ ਤੋਂ ਅੱਕਿਆ ਖੇਤ ਜਾਂਦਾ ਤਾਂ ਖੇਤ ਜਾ ਕੇ ਪਿੱਛੇ ਲੜਨ ਲੱਗ ਜਾਂਦੀ। ਜੇ ਉਹ ਸੱਥ 'ਚ ਬੈਠਾ ਬੰਦਿਆਂ ਕੋਲ ਵੱਧ ਟਾਈਮ ਲਾ ਦਿੰਦਾ ਤਾਂ ਉੱਥੇ ਆ ਕੇ ਲੜਨ ਲੱਗ ਜਾਂਦੀ। ਉਹਨਾਂ ਦੀ ਕਿਚ-ਕਿਚ ਨੇ ਕਹਿੰਦਾ ਸਾਨੂੰ ਖਿਝ ਚੜ੍ਹਨ ਲਾਤੀ ਸੀ। ਇੱਕ ਵਾਰ ਕਹਿੰਦਾ ਮੇਰੇ ਪਿਓ ਦੇ ਪਾਣੀ ਝਾਰਾ ਹੋ ਗਿਆ ਤੇ ਅੱਕਿਆ ਅੱਕਿਆ ਕਹਿੰਦਾ ਜਦੋਂ ਸਾਰਾ ਦਿਨ ਬੋਲਣੋਂ ਨਾ ਹਟਦੀ, ਇੱਕ ਦਿਨ ਸੱਥ 'ਚ ਜਾ ਕੇ ਬਹਿ ਗਿਆ। ਸੱਥ 'ਚ ਜਾ ਕੇ ਕਹਿੰਦਾ ਉਹਦੇ ਨਾਲ ਪਿੱਛੇ ਲੜ ਪਈ।
ਕਹਿੰਦਾ ਜਦੋਂ ਵੈਸੇ ਵੀ ਬੰਦੇ ਨੂੰ ਪਾਣੀ ਝਾਰਾ ਹੋਇਆ ਹੁੰਦਾ, ਪਾਣੀ ਝਾਰਾ ਮਤਲਬ ਟਾਈਫਾਇਡ, ਪੇਂਡੂ ਭਾਸ਼ਾ 'ਚ ਟਾਈਫਾਇਡ ਨੂੰ ਪਾਣੀ ਝਾਰਾ ਕਹਿੰਦੇ ਆ। ਪਾਣੀ ਝਾਰੇ ਤੋਂ ਬਾਅਦ ਬੰਦਾ ਚਿੜਚਿੜਾ ਹੋ ਜਾਂਦਾ। ਕਹਿੰਦਾ ਜਦੋਂ ਮੇਰੀ ਮਾਂ ਸੱਥ ਦੇ ਵਿੱਚ ਆ ਕੇ ਬਾਹਲਾ ਬੋਲੀ ਤਾਂ ਮੇਰਾ ਪਿਓ ਗੁੱਸਾ ਕਰ ਗਿਆ, ਅਣਖ ਮੰਨ ਗਿਆ ਤੇ ਮੇਰੇ ਪਿਓ ਨੇ ਖੂਹ 'ਚ ਛਾਲ ਮਾਰਤੀ। ਲੋਕਾਂ ਨੂੰ ਪਤਾ ਲੱਗ ਗਿਆ। ਕਹਿੰਦਾ ਲੋਕਾਂ ਨੇ ਬਥੇਰੀਆਂ ਪੱਗਾਂ ਰੱਸੇ ਸੁੱਟੇ, ਪਰ ਕਹਿੰਦਾ ਜੋ ਹੋਣੀ ਨੂੰ ਮਨਜ਼ੂਰ, ਮੇਰਾ ਪਿਓ ਜਿਉਂਦਾ ਬਾਹਰ ਨਹੀਂ ਆ ਸਕਿਆ। ਮੇਰਾ ਪਿਓ ਮੁੱਕ ਗਿਆ। ਘਰ ਦੇ ਵਿੱਚ ਰੋਣ ਕੁਰਲਾਉਣ ਪੈ ਗਿਆ। ਜਿਹੜੀ ਮੇਰੀ ਮਾਂ ਚੌਵੀ ਘੰਟੇ ਮੇਰੇ ਪਿਓ ਨਾਲ ਲੜਦੀ ਰਹਿੰਦੀ ਸੀ, ਹੁਣ ਬੈਠੀ ਵੈਣ ਪਾਉਂਦੀ ਸੀ। ਊਂ ਕਹਿੰਦਾ ਭਾਵੇਂ ਜ਼ਬਾਨ ਦੀ ਮਾੜੀ ਸੀ, ਲੜਦੀ ਸੀ, ਪਰ ਦੋਨਾਂ ਜੀਆਂ ਦਾ ਪਿਆਰ ਇੰਨਾ ਸੀ ਕਿ ਚਾਰ ਮਹੀਨਿਆਂ ਬਾਅਦ ਮੇਰੀ ਮਾਂ ਵੀ ਚੱਲ ਵਸੀ। ਰਹਿ ਗਏ ਕਹਿੰਦਾ ਅਸੀਂ ਦੋਨੋਂ ਭੈਣ ਭਰਾ। ਮੇਰੀ ਛੋਟੀ ਭੈਣ, ਜਿਹਨੂੰ ਹਜੇ ਚੰਗੀ ਤਰ੍ਹਾਂ ਰੋਟੀਆਂ ਵੀ ਨਹੀਂ ਪਕਾਉਣੀਆਂ ਆਉਂਦੀਆਂ ਸੀ, ਜੇ ਉਹ ਚਾਰ ਗੁੱਲੀਆਂ ਥੱਪ ਦਿੰਦੀ ਤਾਂ ਮੈਂ ਖਾ ਲੈਂਦਾ, ਨਹੀਂ ਤਾਂ ਕਹਿੰਦਾ ਮੈਂ ਸੁਬਾਹ ਸ਼ਾਮ ਲੱਸੀ ਤੇ ਦੁੱਧ ਤੇ ਸੀ। ਘਰ-ਬਾਰ ਤਕੜਾ ਸੀ, ਜ਼ਮੀਨ ਵਧੀਆ ਸੀ, ਮੱਝਾਂ ਰੱਖੀਆਂ ਹੋਈਆਂ ਸੀ। ਚੰਗੀ ਖੁਰਾਕ ਹੋਣ ਕਰਕੇ ਕਹਿੰਦਾ ਮੇਰਾ ਕੱਦ ਸੀ ਜਿਹੜਾ ਉਹ ਵਧੀਆ ਉੱਚਾ ਲੰਬਾ ਹੋ ਗਿਆ, ਸਰੀਰ ਮੇਰਾ ਵਧੀਆ ਹੋ ਗਿਆ। ਤੇਲ ਲਾ ਕੇ ਕਹਿੰਦਾ ਮੈਂ ਡਾਂਗ ਹੱਥ 'ਚ ਰੱਖਦਾ ਸੀ ਤਾਂ ਮੇਰੇ ਨਾਲ ਦੇ ਗੱਭਰੂ ਕਹਿ ਦਿੰਦੇ ਵੀ ਸ਼ੰਮਾ ਲਵਾ ਲਾ ਡਾਂਗ ਨੂੰ, ਤਾਂ ਮੈਂ ਕਹਿ ਦਿੰਦਾ ਸੀਗਾ ਵੀ ਮੇਰੀਆਂ ਮੁੱਠੀਆਂ ਹੀ ਸ਼ੰਮਾ ਵਰਗੀਆਂ ਨੇ। ਤੇ ਇਸੇ ਕਰਕੇ ਕਹਿੰਦਾ ਮੇਰੀ ਜਵਾਨੀ ਦੇ ਤੇ ਮੇਰੇ ਸਰੀਰ ਦੇ ਚਰਚੇ ਸੀ। ਇੱਕ ਵਾਰ ਕਹਿੰਦਾ ਮੈਂ ਕਿਸੇ ਮੇਲੇ ਤੋਂ ਆਈ ਜਾਂਦਾ ਸੀ। ਮੈਨੂੰ ਕਹਿੰਦਾ ਆਦਤ ਸੀ ਕਿਸੇ ਦੀ ਗੱਲ 'ਚ ਟੰਗ ਅੜਾਉਣ ਦੀ। ਕਹਿੰਦਾ ਸੱਤ ਨੌਜਵਾਨ ਲੜ ਰਹੇ ਸੀ, ਚਾਰ ਜਾਣੇ ਸੀ ਇੱਕ ਪਾਸੇ, ਤਿੰਨ ਜਾਣੇ ਸੀ। ਜਿਹੜੇ ਚਾਰ ਸੀ ਉਹ ਤਿੰਨ ਨੂੰ ਕੁੱਟ ਰਹੇ ਸੀ। ਮੈਂ ਕਹਿੰਦਾ ਨਾ ਅੱਗਾ ਵੇਖਿਆ ਨਾ ਪਿੱਛਾ ਵੇਖਿਆ, ਕਹਿੰਦਾ ਡਾਂਗ ਘੁਮਾਈ ਤੇ ਕਹਿੰਦਾ ਉਹਨਾਂ ਨੂੰ ਚਾਰਾਂ ਨੂੰ ਉੱਥੇ ਢੇਰ ਕਰਤਾ। ਉਦੋਂ ਬਾਅਦ ਕਹਿੰਦਾ ਉਹ ਆਪਸ ਵਿੱਚ ਲੜਨਾ ਭੁੱਲ ਕੇ ਮੇਰੇ ਮਗਰ ਪੈ ਗਏ। ਜਦੋਂ ਕਹਿੰਦਾ ਉਹ ਮੇਰੇ ਤੇ ਹਮਲਾ ਕਰਨ ਲੱਗੇ ਤਾਂ ਮੈਂ ਇਹੋ ਜਿਹਾ ਡਾਂਗ ਦਾ ਵਾਰ ਕੀਤਾ ਕਿ ਸੱਤੇ ਜਿਹੜੇ ਉੱਥੇ ਹੀ ਪਟਕ ਦਿੱਤੇ। ਮੁੜ ਕੇ ਕਹਿੰਦਾ ਉਹ ਮੇਰੇ ਤੋਂ ਮਾਫੀਆਂ ਮੰਗ ਕੇ ਮੇਰਾ ਤੋਂ ਖਹਿੜਾ ਛਡਾਉਣ ਆ ਗਿਆ। ਕਹਿੰਦਾ ਮੈਂ ਘਰੇ ਇੱਕ ਦਿਨ ਕਹਿੰਦਾ ਸੱਥ 'ਚ ਬੈਠੇ ਤੇ ਗੱਲਾਂ ਕਰੀ ਜਾਂਦੇ ਸੀ, ਕਿਸੇ ਦੇ ਮੁੰਡੇ ਦਾ ਵਿਆਹ ਸੀ। ਕਹਿੰਦੇ ਮੁੰਡੇ ਗੱਲਾਂ ਕਰ ਰਹੇ ਸੀ ਵੀ ਜੈਲਦਾਰਾਂ ਦੀ ਨੂੰਹ ਆਈ ਆ, ਚੰਨ ਦਾ ਟੁਕੜਾ, ਭਾਵੇਂ ਚੰਨ ਕਹਿ ਲਓ ਭਾਵੇਂ ਸੂਰਜ ਕਹਿ ਲਓ। ਕਹਿੰਦਾ ਮੈਂ ਆਖਿਆ ਅੱਛਾ? ਕਹਿੰਦੇ ਹਾਂ। ਕਹਿੰਦਾ ਕੋਲ ਬੈਠਾ ਇੱਕ ਨੌਜਵਾਨ ਬੋਲਿਆ, ਫਿਰ ਤਾਂ ਜੈਲਦਾਰਾਂ ਦੀ ਬਹੂ ਨਹੀਂ ਹੋ ਗਈ, ਨਾਲ ਦੇ ਪਿੰਡ ਵਾਲੀ ਕਾਰੋ ਹੋ ਗਈ। ਕਹਿੰਦਾ ਮੈਂ ਆਖਿਆ ਕਾਰੋ ਕੌਣ ਹੈ? ਉਹ ਕਹਿੰਦੇ ਆਪਣੇ ਨਾਲ ਦੇ ਪਿੰਡ 'ਚ ਸਰਦਾਰਾਂ ਦੀ ਧੀ ਆ, ਹੱਥ ਲਾਏ ਮੈਲੀ ਹੁੰਦੀ ਆ ਤੇ ਹੀਰ ਜੰਮੀ ਆ ਦੁਬਾਰਾ ਪੰਜਾਬ ਦੇ ਵਿੱਚ। ਕਹਿੰਦਾ ਮੈਂ ਕਾਰੋ ਦਾ ਨਾਂ ਸੁਣ ਕੇ ਤੇ ਮੈਨੂੰ ਵੀ ਕਹਿੰਦਾ ਆਪਣੇ ਆਪ ਤੇ ਮਾਣ ਹੋ ਗਿਆ। ਕਹਿੰਦਾ ਅਗਲੇ ਦਿਨ ਮੈਂ ਘੋੜੀ ਚੱਕੀ, ਘੋੜੀ ਤੇ ਬਹਿ ਕੇ ਕਹਿੰਦਾ ਨਾਲ ਦੇ ਪਿੰਡ ਪਹੁੰਚ ਗਿਆ।
ਪਹੁੰਚ ਕੇ ਕਹਿੰਦਾ ਮੈਂ ਉੱਥੇ ਸੱਥ ਦੇ ਵਿੱਚ ਬੈਠੇ ਬੰਦਿਆਂ ਨੂੰ ਪੁੱਛਿਆ ਕਿ ਕਾਰੋ ਇਸੇ ਪਿੰਡ ਰਹਿੰਦੀ ਆ? ਕਹਿੰਦਾ ਬੰਦੇ ਕਹਿੰਦੇ ਵੀ ਹਾਂ, ਤੂੰ ਕਿਵੇਂ ਕਾਰੋ ਨਾਲ ਪੰਗਾ ਲੈਣ ਨੂੰ ਫਿਰਦਾ? ਕਹਿੰਦਾ ਮੈਂ ਆਖਿਆ ਸੁਣਿਆ ਸੀ। ਉਹ ਕਹਿੰਦੇ ਹਾਂ, ਹੁਣੇ ਹੁਣੇ ਹੌਜਰੀ ਲੈ ਕੇ ਖੇਤ ਨੂੰ ਗਈ ਆ। ਹੌਜਰੀ ਮਤਲਬ ਰੋਟੀ ਲੈ ਕੇ ਗਈ ਆ। ਪਹਿਲਾਂ ਜਿਸ ਤਰ੍ਹਾਂ ਬੁੜੀਆਂ ਜਾਂਦੀਆਂ ਸੀਗੀਆਂ ਭੱਤਾ ਲੈ ਕੇ, ਉਹਨੂੰ ਹਾਜ਼ਰੀ ਕਹਿੰਦੇ ਆ। ਕਹਿੰਦਾ ਮੈਂ ਉਸੇ ਪਹੀ ਘੋੜੀ ਪਾਤੀ ਤੇ ਕਹਿੰਦਾ ਛਮਕ ਛਮਕ ਤੁਰਦੀ ਇੱਕ ਮੁਟਿਆਰ ਮੇਰੇ ਅੱਗੇ ਅੱਗੇ ਜਾ ਰਹੀ ਸੀ। ਕਹਿੰਦਾ ਉਹਦੀ ਤੋਰ ਦੇਖ ਕੇ ਮੈਂ ਸਮਝ ਗਿਆ ਵੀ ਇਹੀ ਕਾਰੋ ਹੋਊ। ਕਹਿੰਦਾ ਮੈਂ ਘੋੜੀ ਥੋੜ੍ਹੀ ਅੱਗੇ ਕਰਕੇ ਉਹਦੇ ਵੱਲ ਵੇਖਿਆ ਤੇ ਘੋੜੀ ਪਿੱਛੇ ਨੂੰ ਮੋੜ ਲਈ। ਫੇਰ ਕਹਿੰਦਾ ਮੈਂ ਅੱਗੇ ਕਰ ਲਈ ਘੋੜੀ, ਫੇਰ ਪਿੱਛੇ ਮੋੜ ਲਈ। ਦੋ ਤਿੰਨ ਵਾਰ ਕਹਿੰਦਾ ਮੈਂ ਉਹਦੇ ਕੋਲੋਂ ਇਸ ਤਰ੍ਹਾਂ ਲੰਘਿਆ। ਇੱਕ ਵਾਰ ਤਾਂ ਕਹਿੰਦਾ ਉਹ ਲੰਘ ਗਈ। ਜਦੋਂ ਕਹਿੰਦਾ ਉਹ ਰੋਟੀ ਖਾ ਕੇ ਰੋਟੀ ਖਵਾ ਕੇ ਵਾਪਸ ਮੁੜੀ ਤਾਂ ਮੈਂ ਉੱਥੇ ਘੋੜੀ ਲੈ ਕੇ ਖੜ੍ਹਾ ਸੀ। ਕਹਿੰਦਾ ਮੈਂ ਫੇਰ ਉਹਦੇ ਵੱਲ ਵੇਖਣ ਲੱਗਿਆ ਤਾਂ ਕਹਿੰਦੀ ਮੇਰੇ ਮੂਹਰੇ ਹੋ ਕੇ ਕਹਿੰਦੀ, ਕੌਣ ਆ ਤੂੰ, ਇੱਥੇ ਕਿਵੇਂ? ਕਹਿੰਦਾ ਮੈਂ ਆਖਿਆ ਨਾ, ਮੈਂ ਤਾਂ ਵੈਸੇ ਹੀ ਆ ਗਿਆ। ਕਹਿੰਦੀ ਫਿਰ ਜੇ ਵੈਸੇ ਹੀ ਆ ਗਿਆ ਤਾਂ ਘੋੜੀ ਦੇ ਖੁਰਾਂ ਤੋਂ ਕਿਉਂ ਪਹੀ ਵੜਾਈ ਆ, ਤੁਰ ਜਾ ਜਿੱਧਰ ਨੂੰ ਜਾਣਾ। ਤਾਂ ਕਹਿੰਦਾ ਮੈਂ ਹੱਸ ਪਿਆ ਤੇ ਕਹਿੰਦਾ ਮੈਂ ਕਿਹਾ ਐਵੇਂ ਨਾ ਸਮਝੀਂ, ਬਣਵੇੜੇ ਪਿੰਡ ਦੇ ਸਰਦਾਰਾਂ ਦਾ ਮੁੰਡਾ, ਸੱਤ ਸੌ ਵਿੱਘਾ ਜ਼ਮੀਨ ਦਾ, ਮੈਸਾਂ ਰੱਖੀਆਂ ਤੇ ਘੋੜੀਆਂ ਵੀ ਰੱਖੀਆਂ ਹੋਈਆਂ ਨੇ। ਜੇ ਚਿੱਤ ਮੰਨਦਾ ਤਾਂ ਆ ਜਾ, ਬਹਿ ਜਾ ਘੋੜੀ ਤੇ। ਉਹ ਕਹਿੰਦੀ ਕਹਿੰਦੇ ਕਹਾਉਂਦੇ ਸਰਦਾਰਾਂ ਦੀਆਂ ਧੀਆਂ ਉੱਧਲ ਕੇ ਨਹੀਂ ਜਾਂਦੀਆਂ। ਰਿਸ਼ਤਾ ਮੰਗ ਲਾ ਨਾਈ ਨੂੰ ਭੇਜ ਕੇ ਮੇਰੇ ਪਿਓ ਤੋਂ, ਹੋ ਸਕਦਾ ਕੋਲੋਂ ਮੈਂ ਵੀ ਹੁੰਗਾਰਾ ਭਰ ਦਿਆਂ। ਕਹਿੰਦਾ ਉਹਦੀ ਗੱਲ ਮੈਨੂੰ ਜਚ ਗਈ। ਮੈਂ ਕਹਿੰਦਾ ਉੱਥੋਂ ਮੁੜਿਆ ਤੇ ਪਿੰਡ ਦੇ ਨਾਈ ਦੇ ਘਰ ਪਹੁੰਚ ਗਿਆ। ਨਾਈ ਨੂੰ ਕਹਿੰਦਾ ਮੈਂ ਚਾਂਦੀ ਦੇ ਕੇ ਤੇ ਭੇਜਤਾ ਉਹਨਾਂ ਦੇ ਘਰ। ਉਹ ਕਹਿੰਦਾ ਗਿਆ ਕਾਰੋ ਦੇ ਪਿਓ ਕੋਲ ਤੇ ਕਾਰੋ ਦਾ ਪਿਓ ਕਹਿੰਦਾ ਮੁੰਡਾ ਵੇਖਣ ਨੂੰ ਮੰਨ ਗਿਆ। ਮੈਨੂੰ ਕਹਿੰਦਾ ਮੇਰੇ ਹੱਥ ਸੁਨੇਹਾ ਭੇਜਤਾ। ਵੇਖਣ ਗਏ ਤੇ ਕਹਿੰਦਾ ਉਹਨਾਂ ਨੂੰ ਗੱਲ ਠੀਕ ਨਹੀਂ ਲੱਗੀ। ਮੈਂ ਕਹਿੰਦਾ ਨਾਈ ਦੇ ਹੱਥ ਹੋਰ ਵੀ ਬਥੇਰੇ ਤੋਹਫੇ ਦਿੱਤੇ, ਪਰ ਕਹਿੰਦਾ ਉਹ ਕਹਿੰਦਾ ਵੀ ਨੀਏ ਸਰਦਾਰਾਂ ਦੇ ਮੈਂ ਆਪਦੀ ਧੀ ਨਹੀਂ ਵਿਆਹੂੰਗਾ। ਕਹਿੰਦਾ ਮੈਂ ਫਿਰ ਆਇਆ ਮਿਲਣ, ਮੈਨੂੰ ਕਾਰੋ ਤਾਂ ਨਹੀਂ ਮਿਲੀ, ਪਰ ਕਹਿੰਦਾ ਮੈਂ ਨਾਈ ਭੇਜਤਾ ਤੇ ਨਾਈ ਦੇ ਹੱਥ ਕਾਰੋ ਨੇ ਮੈਨੂੰ ਸੁਨੇਹਾ ਲਾਇਆ ਵੀ ਜ਼ਮੀਨ ਜਾਇਦਾਦ ਦਾ ਚਾਰ ਹਜ਼ਾਰ ਏਕੜ ਵਾਲੀ ਰਿਸ਼ਤਾ ਆਇਆ ਹੋਇਆ, ਬਥੇਰੇ ਰਿਸ਼ਤੇ ਆਉਂਦੇ ਆ, ਪਰ ਤੂੰ ਉਹਦੇ ਨਾਲੋਂ ਚੰਗਾ ਘਰ ਪਾ ਲਾ, ਪਿਓ ਨੂੰ ਮੈਂ ਆਪੇ ਮਨਾ ਲੂੰ। ਕਹਿੰਦਾ ਮੈਨੂੰ ਗੱਲ ਜਚ ਗਈ। ਮੈਂ ਕਹਿੰਦਾ ਮਿਸਤਰੀ ਬੁਲਾਇਆ, ਇੱਕ ਪੁਰਾਣਾ ਮਿਸਤਰੀ ਸੀ ਮੇਰੀ ਜਾਣ ਪਛਾਣ ਦਾ, ਬਹੁਤ ਸੋਹਣਾ ਕੰਮ ਕਰਦਾ ਸੀ। ਕਹਿੰਦਾ ਮੈਂ ਉਹਨੂੰ ਕਿਹਾ ਹਵੇਲੀ ਪਾਉਣੀ ਆ, ਹਵੇਲੀ ਵੀ ਇਹੋ ਜਿਹੀ ਜਿਹੜੀ ਆਸੇ-ਪਾਸੇ ਦੇ ਪੰਜਾਹ ਪਿੰਡਾਂ ਵਿੱਚ ਕਿਸੇ ਨੇ ਪਾਈ ਨਾ ਹੋਵੇ।
ਮਿਸਤਰੀ ਨੇ ਕਹਿੰਦਾ ਆਪਣਾ ਕੰਮ ਦੱਸਤਾ ਮੈਨੂੰ ਵੀ ਇੰਨਾ ਪੈਸਾ ਚਾਹੀਦਾ, ਇੰਨਾ ਕੁਛ ਚਾਹੀਦਾ। ਕਹਿੰਦਾ ਜਿਹੜਾ ਉਹਨੇ ਪੈਸਾ ਗਿਣਾਇਆ ਤੇ ਕਹਿੰਦਾ ਮੈਂ ਆਖਿਆ ਇੰਨੇ ਪੈਸੇ ਤਾਂ ਹੈ ਨਹੀਂ। ਕਾਰੋ ਦਾ ਸੁਨੇਹਾ ਆ ਗਿਆ ਵੀ ਛੇਤੀ ਘਰ ਪਾ ਲਾ ਜੇ ਵਿਆਹ ਕਰਾਉਣਾ ਤਾਂ, ਵੀ ਨਹੀਂ ਤਾਂ ਮੇਰਾ ਪਿਓ ਹੋਰ ਕਿਤੇ ਮੰਗ ਦੂ। ਕਹਿੰਦਾ ਮੈਂ ਜ਼ਮੀਨ ਵੇਚੀ ਤੇ ਮਿਸਤਰੀ ਦੇ ਹੱਥ ਤੇ ਪੈਸੇ ਰੱਖੇ। ਮਿਸਤਰੀ ਨੇ ਸਮਾਨ ਲਿਆਂਦਾ, ਵਧੀਆ ਸੋਹਣੇ ਥੰਮਾਂ ਨਾਲ ਕਹਿੰਦਾ ਹਵੇਲੀ ਸ਼ੁਰੂ ਕਰ ਲਈ। ਹਵੇਲੀ ਕਹਿੰਦਾ ਅੱਧੀ ਵੀ ਨਹੀਂ ਹੋਈ ਸੀ ਤੇ ਪੈਸੇ ਮੁੱਕ ਗਏ। ਮਿਸਤਰੀ ਫੇਰ ਮੇਰੇ ਸਿਰਹਾਣੇ। ਕਹਿੰਦਾ ਮੈਂ ਮੱਝਾਂ ਵੇਚ ਦਿੱਤੀਆਂ, ਉਹ ਪੈਸੇ ਲਾ ਕੇ ਮਿਸਤਰੀ ਫੇਰ ਮੇਰੇ ਸਿਰਹਾਣੇ। ਕਹਿੰਦਾ ਮੈਂ ਘੋੜੀਆਂ ਵੀ ਵੇਚਤੀਆਂ, ਉਹ ਸਾਰਾ ਪੈਸਾ ਲਾ ਕੇ ਮਿਸਤਰੀ ਫੇਰ ਮੇਰੇ ਸਿਰਹਾਣੇ। ਕਹਿੰਦਾ ਮੈਂ ਆਖਿਆ ਫਿਰ ਖੜ੍ਹ ਜਾ ਚਾਰ ਮਹੀਨੇ, ਫਸਲ ਨੂੰ ਆ ਜਾਣ ਦੇ। ਫਸਲ ਵੀ ਆ ਗਈ ਕਹਿੰਦਾ ਤੇ ਫਸਲ ਵੀ ਬਹੁਤ ਚੰਗੀ ਹੋਈ। ਸਾਰਾ ਪੈਸਾ ਕਹਿੰਦਾ ਮੈਂ ਫੇਰ ਮਿਸਤਰੀ ਦੇ ਹੱਥ ਤੇ ਰੱਖਤਾ। ਮਿਸਤਰੀ ਕਹਿੰਦਾ ਉਹ ਪੈਸਾ ਲਾ ਕੇ ਕੋਠੀ ਹਵੇਲੀ ਸੀ ਜਿਹੜੀ ਛੱਤਾਂ ਤੇ ਤਾਂ ਲੈ ਆਂਦੀ, ਹੁਣ ਫੇਰ ਪੈਸੇ ਮੁੱਕ ਗਏ। ਮੈਂ ਕਹਿੰਦਾ ਕਿਹਾ ਵੀ ਕੋਈ ਨਾ ਫਿਰ ਅਗਲੀ ਫਸਲ ਆਉਣ ਦੇ। ਕਹਿੰਦਾ ਇੱਕ ਦਿਨ ਮੈਂ ਸੋਚਿਆ ਵੀ ਕਿਤੇ ਮੈਂ ਘਰ ਪਾਉਂਦਾ ਹੀ ਨਾ ਰਹਿ ਜਾਂ ਤੇ ਕਾਰੋ ਕਿਸੇ ਹੋਰ ਦੀ ਹੋ ਜੇ। ਮੈਂ ਕਹਿੰਦਾ ਤੁਰ ਗਿਆ ਕਾਰੋ ਦੇ ਪਿੰਡ ਵੱਲ ਨੂੰ। ਕਾਰੋ ਨੂੰ ਮਿਲਿਆ ਤੇ ਕਾਰੋ ਕਹਿੰਦੀ ਕੋਈ ਨਾ ਦੋ ਚਾਰ ਮਹੀਨੇ ਤਾਂ ਮੈਂ ਹੋਰ ਖੜਾ ਲੂੰ ਬਾਪੂ ਨੂੰ, ਪਰ ਤੂੰ ਛੇਤੀ ਕਰ, ਹਵੇਲੀ ਛੇਤੀ ਪਾ ਲਾ। ਤੇ ਕਹਿੰਦਾ ਮੈਨੂੰ ਕਾਰੋ ਕਹਿੰਦੀ ਵੀ ਤੂੰ ਤੁਰ ਕੇ ਕਿਉਂ ਆਇਆ, ਘੋੜੀ ਤੇ ਕਿਉਂ ਨਹੀਂ ਆਇਆ? ਕਹਿੰਦਾ ਮੈਂ ਕਾਰੋ ਨੂੰ ਕਿਹਾ ਕਿ ਘੋੜੀ ਕੋਈ ਮੰਗ ਕੇ ਲੈ ਗਿਆ, ਇਸੇ ਲਈ ਤੁਰ ਕੇ ਆਇਆ। ਕਹਿੰਦਾ ਉਹਨੇ ਵੀ ਯਕੀਨ ਕਰ ਲਿਆ। ਚਲੋ ਕਹਿੰਦਾ ਉਹਦੀ ਗੱਲ ਤੋਂ ਮੈਨੂੰ ਥੋੜ੍ਹਾ ਧਰਵਾਸ ਮਿਲਿਆ ਤੇ ਮੈਂ ਆ ਕੇ ਫੇਰ ਕੰਮ ਸ਼ੁਰੂ ਕਰਤਾ। ਸ਼ਾਹੂਕਾਰਾਂ ਤੋਂ ਪੈਸੇ ਲੈ ਲਏ ਵੀ ਜਦੋਂ ਨੂੰ ਫਸਲ ਆਉਣੀ ਆ ਉਦੋਂ ਨੂੰ ਤਾਂ ਕਾਰੋ ਕਿਸੇ ਦੀ ਹੋਰ ਹੋ ਜੂਗੀ। ਸ਼ਾਹੂਕਾਰਾਂ ਤੋਂ ਲੈ ਕੇ ਪੈਸੇ ਮਿਸਤਰੀ ਨੂੰ ਦੇਤੇ ਤੇ ਫੇਰ ਕੰਮ ਸ਼ੁਰੂ ਕਰਤਾ। ਕਹਿੰਦਾ ਮਿਸਤਰੀ ਨੇ ਫੇਰ ਆਪਣਾ ਕੰਮ ਸ਼ੁਰੂ ਕੀਤਾ, ਹਵੇਲੀ ਦੀ ਛੱਤ ਪਾਈ, ਹਵੇਲੀ ਇਹੋ ਜਿਹੀ ਤਿਆਰ ਕਰਤੀ ਜਿਹੜੀ ਕਿਸੇ ਪਿੰਡ 'ਚ ਨਹੀਂ ਸੀ। ਹੁਣ ਕਹਿੰਦਾ ਮੈਂ ਬਹੁਤ ਖੁਸ਼ ਸੀ ਵੀ ਚੱਲ ਹੁਣ ਮੈਂ ਕਾਰੋ ਦਾ ਹੱਥ ਮੰਗਣ ਜਾਵਾਂ ਤੇ ਛੇਤੀ ਵਿਆਹ ਕਰਾਵਾਂ। ਮੈਂ ਕਹਿੰਦਾ ਫੇਰ ਨਾਈ ਨੂੰ ਭੇਜਿਆ ਤਾਂ ਨਾਈ ਕਹਿੰਦਾ ਪਾਟੀ ਚਿੱਠੀ ਮੇਰੇ ਕੋਲ ਲੈ ਕੇ ਆ ਗਿਆ। ਕਹਿੰਦਾ ਉਹਨੇ ਜਦੋਂ ਪਾਟੀ ਚਿੱਠੀ ਮੇਰੇ ਹੱਥ ਤੇ ਧਰੀ ਤਾਂ ਮੈਂ ਡਰ ਗਿਆ। ਕਹਿੰਦਾ ਮੈਂ ਆਖਿਆ ਕਿਵੇਂ ਖੈਰ ਸੁੱਖ ਆ? ਉਹ ਕਹਿੰਦਾ ਪੜ੍ਹ ਲੈ ਚਿੱਠੀ। ਚਿੱਠੀ ਦੇ ਵਿੱਚ ਲਿਖਿਆ ਸੀ ਕਿ ਕਾਰੋ ਤੇਰੀ ਨਹੀਂ ਹੋ ਸਕਦੀ। ਮੈਂ ਕਹਿੰਦਾ ਨਾਈ ਨੂੰ ਕਿਹਾ ਕਿ ਬੁਝਾਰਤਾਂ ਨਾ ਪਾ, ਮੈਨੂੰ ਸਹੀ ਗੱਲ ਦੱਸ। ਤਾਂ ਉਹ ਦੱਸਣ ਲੱਗਿਆ ਕਿ ਕਾਰੋ ਖੇਤ ਭੱਤਾ ਲੈ ਕੇ ਜਾ ਰਹੀ ਸੀ ਤਾਂ ਕਿਸੇ ਪਿੰਡ ਦੇ ਬਦਮਾਸ਼ ਮੁੰਡਿਆਂ ਨੇ ਉਹਨੂੰ ਚੱਕ ਕੇ ਲੈ ਗਏ। ਤਕੜੀ ਬਹੁਤ ਸੀ, ਹੁੰਦੜਹੇਲ ਸਰੀਰ ਸੀ। ਇੱਜ਼ਤ ਨੂੰ ਤਾਂ ਨਹੀਂ ਹੱਥ ਪਾਉਣ ਦਿੱਤਾ। ਚਾਰੇ ਜਾਣਿਆਂ ਨੂੰ ਕਹਿੰਦਾ ਏ ਉਹ ਸਬਕ ਸਿਖਾਇਆ ਜਿਹੜਾ ਕਿਸੇ ਔਰਤ ਨੇ ਕਦੇ ਕਿਸੇ ਮਰਦ ਨੂੰ ਨਹੀਂ ਸਿਖਾਇਆ ਸੀ। ਪਰ ਕਹਿੰਦਾ ਇੱਕ ਜਾਂਦਾ ਜਾਂਦਾ ਮਰਦਾ ਮਰਦਾ ਕਹਿੰਦਾ ਇੱਕ ਉਹਦੇ ਕੋਲੇ ਇਹੋ ਜਿਹਾ ਹਥਿਆਰ ਸੀ, ਉਹਨੇ ਕਾਰੋ ਦੇ ਢਿੱਡ 'ਚ ਖੁਭੋਤਾ। ਕਾਰੋ ਨੇ ਆਪਣੇ ਢਿੱਡ 'ਚੋਂ ਉਹੀ ਹਥਿਆਰ ਕੱਢ ਕੇ ਉਸ ਬੰਦੇ ਦੇ ਢਿੱਡ 'ਚ ਖੁਭੋ ਕੇ ਵਾਰ ਕੀਤੇ, ਉਹਨੂੰ ਮੌਕੇ 'ਤੇ ਹੀ ਮਾਰਤਾ। ਪਰ ਕਾਰੋ ਦਾ ਵੀ ਖੂਨ ਬਹੁਤ ਵਹਿ ਚੁੱਕਿਆ ਸੀ ਤੇ ਉਹ ਬਚ ਨਾ ਸਕੀ। ਕਹਿੰਦਾ ਮੇਰੀਆਂ ਧਰੀਆਂ ਧਰਾਈਆਂ ਰਹਿ ਗਈਆਂ ਤੇ ਮੈਂ ਹਵੇਲੀ ਨੂੰ ਵੇਖਦਾ ਰਹਿ ਗਿਆ ਵੀ ਜਿਹੜੀ ਕਾਰੋ ਕਰਕੇ ਮੈਂ ਆਪਣੀ ਜ਼ਮੀਨ, ਘੋੜੀਆਂ, ਮੱਝਾਂ ਵੇਚੀਆਂ, ਵੀ ਉਹ ਕਾਰੋ ਤਾਂ ਮੈਨੂੰ ਛੱਡ ਕੇ ਚਲੀ ਗਈ। ਇਸ ਲਈ ਕਹਿੰਦਾ ਕਾਕਾ, ਕੋਈ ਘਰ ਨੂੰ ਔਰਤ ਨਹੀਂ ਜੁੜਦੀ, ਕੋਈ ਜ਼ਮੀਨ ਨੂੰ ਨਹੀਂ ਜੁੜਦੀ, ਭਾਗਾਂ ਨੂੰ ਜੁੜਦੀ ਆ। ਮੇਰੇ ਭਾਗਾਂ ਨੂੰ ਕਾਰੋ ਮੈਨੂੰ ਜੁੜੀ ਸੀ, ਪਰ ਕਾਰੋ ਦਾ ਮੇਰੇ ਘਰ 'ਚ ਆਉਣਾ ਲਿਖਿਆ ਨਹੀਂ ਸੀ। ਜਿੰਨੇ ਸਮੇਂ 'ਚ ਕਹਿੰਦਾ ਮੈਂ ਹਵੇਲੀ ਪਾਉਂਦਾ ਰਹਿ ਗਿਆ, ਇੰਨੇ ਸਮੇਂ 'ਚ ਤਾਂ ਮੈਂ ਕਾਰੋ ਨੂੰ ਵਿਆਹ ਲਿਆਉਂਦਾ ਜੇ ਉਹ ਮੇਰੇ ਭਾਗਾਂ 'ਚ ਲਿਖੀ ਹੁੰਦੀ। ਉਹ ਮੇਰੇ ਭਾਗਾਂ 'ਚ ਲਿਖ ਕੇ ਵੀ ਲਿਖੀ ਨਹੀਂ ਸੀ। ਇਹ ਗੱਲ ਕਰਕੇ ਬਜ਼ੁਰਗ ਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਗਣ ਲੱਗੇ ਤੇ ਕੋਲ ਬੈਠਾ ਉਹ ਨੌਜਵਾਨ ਮੁੰਡਾ ਭਾਵੁਕ ਹੋ ਗਿਆ ਤੇ ਉਹ ਕਹਿੰਦਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਆ, ਔਰਤ ਆ ਜਿਹੜੀ ਨਾ ਘਰ ਨੂੰ ਜੁੜਦੀ ਆ, ਨਾ ਜ਼ਮੀਨ ਨੂੰ ਜੁੜਦੀ ਆ, ਔਰਤ ਤਾਂ ਭਾਗਾਂ ਨੂੰ ਜੁੜਦੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਇਸ ਕਹਾਣੀ ਦਾ ਨਾਮ ਸੀ ਦੋ ਹੰਝੂ ਤੇ ਇਸ ਕਹਾਣੀ ਨੂੰ ਲਿਖਿਆ ਹੈ ਮਹਿੰਦਰ ਸਿੰਘ ਜੋਸ਼ੀ ਜੀ ਨੇ। ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।